ਮੇਰੇ ਵਾਸਤੇ ਤੇ ਬਹੁਤ ਇਮੋਸ਼ਨਲ ਮੋਮੈਂਟ ਹੈ। ਇੰਨੀ ਸਪੋਰਟ ਮਿਲ ਰਹੀ ਹੈ, ਲੋਕੀ ਖੁਦ ਆ ਰਹੇ ਨੇ ਸਪੋਰਟ ਕਰਨ ਵਾਸਤੇ। ਮੇਰੇ ਵਾਸਤੇ ਮਤਲਬ ਮੈਂ ਦੇਣੀਆਂ ਨਹੀਂ ਦੇ ਸਕਦਾ ਜੀ।
It is a party for everybody. ਇੱਕ ਬੰਦੇ ਦਾ ਲੀਡਰ ਬਣਨ ਦਾ ਇਹ ਮਤਲਬ ਨਹੀਂ ਹੁੰਦਾ ਕਿ ਉਹੀ ਬੰਦਾ ਸਾਰਾ ਕੰਮ ਕਰਾਏਗਾ। It is a group, it is a collective effort.
ਇਹ ਲੋਕਾਂ ਨੇ ਕਾਫਿਲਾ ਚਲਾਣਾ ਹੈ, ਕੱਲਾ ਬੰਦਾ ਲੀਡਰ ਕੁਝ ਨਹੀਂ ਹੈਗਾ। ਇਹ it is always collective effort ਔਰ ਸਾਰੇ ਕਾਉਂਸਲਰ ਨੇ ਜੀ, ਅਗਰ ਇਹ ਜਿਤਾਣਗੇ ਸਾਰੇ ਕਾਉਂਸਲਰ ਨੇ।
ਵਿਦਆਊਟ ਪਾਵਰ ਉਹਨਾਂ ਨੇ ਇੰਨਾ ਕੰਮ ਕੀਤਾ। ਤੁਸੀਂ ਇੱਕ ਵਾਰੀ ਪਾਵਰ ਦੇ ਕੇ ਤੇ ਦੇਖੋ, ਫਿਰ ਦੇਖੋ ਕਿ ਕਾਲੋਨੀ ਦਾ, ਪੂਰੀ ਵਾਰਡ ਦਾ ਸ਼ਕਲ ਬਦਲ ਜਾਏਗੀ।
ਅਸੀਂ ਉਹ ਰੈਗੂਲਰ ਪੋਲਿਟਿਕਸ ਕਰਨੀ ਨਹੀਂ ਹੈ, ਨਾ ਅਸੀਂ ਲੋਕਾਂ ਨਾਲ ਪੋਲਿਟਿਕਸ ਕਰਨਾ ਚਾਹੁੰਦੇ ਹਾਂ। ਅਸੀਂ ਸੇਵਾ ਭਾਵ ਨਾਲ ਆਏ ਹਾਂ ਔਰ ਅਸੀਂ ਸਿੱਧੇ ਸਿੱਧੇ ਤੁਰਨਾ ਪੋਲਿਟਿਕਸ ਵਿੱਚ। ਅਸੀਂ ਕੋਈ ਇਹੋ ਜੀ ਉਹ ਮਨੂਵਰਿੰਗ ਜਾਂ ਲੋਕਾਂ ਨੂੰ ਅਸੀਂ ਅ, ਜਿਹਨੂੰ ਕਹਿੰਦੇ ਨਾ ਕਿ ਬੇਵਕੂਫ ਬਣਾਉਣ ਵਾਲੀ ਪੋਲਿਟਿਕਸ ਹੁੰਦੀ ਹੈ, ਅਸੀਂ ਉਹ ਨਹੀਂ ਕਰਨੀ। ਦੇਖੋ, ਮੈਂ ਤੇ ਇਹਨਾਂ ਦੀ ਦੇਣੀਆਂ ਨਹੀਂ ਦੇ ਸਕਦਾ ਜੀ। ਮੇਰੇ ਵਾਸਤੇ ਤੇ ਬਹੁਤ ਇਮੋਸ਼ਨਲ ਮੋਮੈਂਟ ਹੈ। ਇੰਨੀ ਸਪੋਰਟ ਮਿਲ ਰਹੀ ਹੈ, ਲੋਕੀ ਖੁਦ ਆ ਰਹੇ ਨੇ ਸਪੋਰਟ ਕਰਨ ਵਾਸਤੇ। ਮੇਰੇ ਵਾਸਤੇ ਮਤਲਬ ਮੈਂ ਦੇਣੀਆਂ ਨਹੀਂ ਦੇ ਸਕਦਾ ਜੀ ਲੋਕਾਂ ਦੀ। ਮੈਂ ਰਿਣੀ ਆ, ਸਾਰੀ ਉਮਰ ਰਿਣੀ ਰਹਾਂਗਾ ਇਹਨਾਂ ਦਾ, ਜੋ ਹੈ ਮੇਰੇ ਵਾਸਤੇ ਕਰ ਰਿਹਾ ਇਸ ਵੇਲੇ ਜੀ, ਸਾਰੀ ਉਮਰ।
ਜਿਹੜੇ ਟ੍ਰੈਂਡਿੰਗ ਪੋਲੀਟੀਸ਼ੀਅਨ ਹੁੰਦੇ, ਤੁਸੀਂ ਉਹ ਤੋਂ ਕਾਫੀ ਅਲੱਗ ਹੋ।
ਅਸੀਂ ਆਏ ਅਸੀਂ ਆਏ ਪੋਲਿਟਿਕਸ ਨੂੰ ਬਦਲਣ ਆ ਜੀ ਇੱਥੇ।
ਅੱਛਾ।
ਅਸੀਂ ਉਹ ਰੈਗੂਲਰ ਪੋਲਿਟਿਕਸ ਕਰਨੀ ਨਹੀਂ ਹੈ, ਨਾ ਅਸੀਂ ਲੋਕਾਂ ਨਾਲ ਪੋਲਿਟਿਕਸ ਕਰਨਾ ਚਾਹੁੰਦੇ ਆ। ਅਸੀਂ ਸੇਵਾ ਭਾਵ ਨਾਲ ਆਏ ਆ ਔਰ ਅਸੀਂ ਸਿੱਧੇ ਸਿੱਧੇ ਤੁਰਨਾ ਪੋਲਿਟਿਕਸ ਵਿੱਚ। ਅਸੀਂ ਕੋਈ ਇਹੋ ਜੀ ਉਹ ਮਨੂਵਰਿੰਗ ਜਾਂ ਲੋਕਾਂ ਨੂੰ ਅਸੀਂ ਅ, ਜਿਹਨੂੰ ਕਹਿੰਦੇ ਨਾ ਕਿ ਬੇਵਕੂਫ ਬਣਾਉਣ ਵਾਲੀ ਪੋਲਿਟਿਕਸ ਹੁੰਦੀ ਹੈ, ਅਸੀਂ ਉਹ ਨਹੀਂ ਕਰਨੀ ਜੀ। ਅਸੀਂ ਜੋ ਕਰਨਾ ਹੈ, ਜੋ ਅਸੀਂ ਕਰਨਾ, ਅਸੀਂ ਉਹ ਕਹਿਣਾ ਔਰ ਕਰਨਾ ਜੀ।
ਲੋਕੀ ਕੀ ਕਹਿੰਦੇ ਜਦੋਂ ਤੁਸੀਂ ਉਹਨਾਂ ਕੋਲ ਜਾ ਰਹੇ ਹੋ?
ਲੋਕਾਂ ਦਾ ਰਿਸਪੌਂਸ ਤੇ ਬਹੁਤ ਅੱਛਾ ਜੀ, ਲੋਕਾਂ ਦਾ ਤੇ ਬਹੁਤ ਅੱਛਾ ਰਿਸਪੌਂਸ ਹੈ। ਮੇਰੇ ਹਿਸਾਬ ਨਾਲ ਲੋਕੀ word to mouth to mouth ਲੋਕਾਂ ਨਾਲ ਮੈਸੇਜ ਸਪਰੈਡ ਕਰ ਰਹੇ ਨੇ ਤੇ ਮੈਂ ਤਹਿ ਦਿਲੋਂ ਧੰਨਵਾਦੀ ਹਾਂ ਉਹਨਾਂ ਦਾ।
ਹੋਰ ਲੋਕਾਂ ਨੇ ਕੀ ਕੀ ਕੋਈ ਮੰਗਾਂ ਦੱਸੀਆਂ ਤੁਹਾਨੂੰ ਆਪਣੇ ਵਾਰਡ ਦੀਆਂ, ਜਿਹੜੀਆਂ ਤੁਸੀਂ ਹੱਲ ਕਰਨੀਆਂ?
ਦੇਖੋ, ਹਲੇ ਅਬ ਮੰਗਾਂ ਤੇ ਦੇਖੋ ਇਸ਼ੂਜ਼ ਤੇ ਬਹੁਤ ਹੈਗੇ ਨੇ, ਜਿਸ ਤਰ੍ਹਾਂ ਤੁਹਾਨੂੰ ਪਤਾ ਹੀ ਹੈ ਕਿ ਜੋ ਸ਼ਹਿਰ ਦੇ ਹਾਲਾਤ ਚੱਲ ਰਹੇ ਨੇ ਇਸ ਵੇਲੇ, ਸੀਵਰੇਜ, ਗਾਰਬੇਜ, ਵਾਟਰ, ਕਿੰਨੇ ਇਸ਼ੂਜ਼ ਹੈਗੇ ਨੇ। ਸੋ ਆਪਣਾ ਉਹ ਸਾਰੇ ਐਡਰੈਸ ਕਰਨ ਵਾਲੇ ਹੈਗੇ ਨੇ ਇਸ ਵੇਲੇ।
ਕਾਫਲਾ ਚੱਲਦਾ ਰਹੇਗਾ ਜੀ?
ਸੌ ਪਰਸੈਂਟ ਚੱਲੇਗਾ ਜੀ, ਕਿਉਂ ਨਹੀਂ ਚੱਲੇਗਾ? ਲੋਕਾਂ ਦਾ ਸਹਿਯੋਗ ਹੈਗਾ। ਇਹ ਲੋਕਾਂ ਨੇ ਕਾਫਿਲਾ ਚਲਾਣਾ ਹੈ, ਕੱਲਾ ਬੰਦਾ ਲੀਡਰ ਕੁਝ ਨਹੀਂ ਹੈਗਾ। ਇਹ it is always collective effort ਔਰ ਸਾਰੇ ਕਾਉਂਸਲਰ ਨੇ ਜੀ, ਅਗਰ ਇਹ ਜਿਤਾਣਗੇ ਸਾਰੇ ਕਾਉਂਸਲਰ ਨੇ। ਅਸੀਂ ਤੇ ਮੈਂ ਤੇ ਸਿਰਫ ਇਹਨਾਂ ਦੀ ਵੌਇਸ ਐਂਪਲੀਫਾਈ ਕਰਨੀ ਹੈ, ਕਾਉਂਸਲਰ ਹੈ ਨੇ। ਸੋ ਇਹ ਮੇਰਾ ਮੇਰੀ ਫਿਲਾਸਫੀ ਹੈ।
ਕੁੰਵਰ ਵਿਜੇ ਪ੍ਰਤਾਪ ਦੇ ਬਾਰੇ ਕੀ ਕਹਿਣਾ ਚਾਹੋਗੇ? ਕਿੰਨਾ ਕੁ ਆਈਡਲ ਤੁਸੀਂ ਉਹਨਾਂ ਨੂੰ ਮੰਨਿਆ, ਉਹਨਾਂ ਨੂੰ ਲੈ ਕੇ ਚੱਲ ਰਹੇ ਹੋ, ਬਟ ਉਹ ਕ- ਕੀ ਸਪੋਰਟ ਕਰ ਰਹੇ ਨੇ ਤੁਹਾਨੂੰ?
ਸਪੋਰਟ ਪੂਰੀ ਕਰ ਰਹੇ ਨੇ, ਫੁੱਲ ਸਪੋਰਟ ਹੈ ਜੀ। ਆਪਣਾ ਅ, ਉਹਨਾਂ ਆਪਣਾ ਆਪਣੇ ਜੋ ਉਹਨਾਂ ਦੇ ਸਿਸਟਮ ਹੈਗੇ ਨੇ ਸਾਰੇ, ਮਤਲਬ ਠੋਕ ਕੇ ਮੇਰੀ ਸਪੋਰਟ ਕਰ ਰਹੇ ਨੇ।
ਆਈਡਲ ਉਹੀ ਨੇ ਤੁਹਾਡੇ?
ਆਈਡਲ ਨੇ ਬਿਲਕੁਲ।
ਦੀ ਰਾਹ ਤੇ ਨੇ ਤੇ ਅਸੀਂ ਵੀ ਸੱਚ ਦੀ ਰਾਹ ਤੇ ਤੁਰਨਾ। ਇਸ ਕਰਕੇ ਸਰ ਸਾਡੇ ਕੈ- ਅਸੀਂ ਮੈਂਟਰ ਬਣਿਆ ਜੀ ਸਰ ਨੂੰ ਆਪਣੇ।
ਤੁਸੀਂ ਵੀ ਕਾਫੀ ਦੇਰ ਤੋਂ ਕੈਂਪੇਨ ਕਰ ਰਹੇ ਹੋ। ਕਿੱਦਾਂ ਦਾ ਲੱਗ ਰਿਹਾ ਹੈ, ਖਾਸ ਕਰਕੇ ਲੇਡੀਜ਼ ਜਿਹੜੀ ਘੱਟ ਹੀ ਕੈਂਪੇਨ ਚਾਹੁੰਦੀਆਂ?
ਹਾਂਜੀ, ਹਾਂਜੀ। ਨਹੀਂ, ਪਰ ਲੇਡੀਜ਼ ਨੂੰ ਅਸੀਂ ਬਹੁਤ ਇਨਕਰੇਜ ਕਰ ਰਹੇ ਹਾਂ ਸਰ। ਲੇਡੀਜ਼ ਵਾਸਤੇ ਬਾਹਰ ਆਣਾ ਵੈਰੀ ਇੰਪੋਰਟੈਂਟ। ਅਸੀਂ ਵੀ ਉਹੀ ਚਾਹੁੰਦੇ ਹਾਂ ਜੀ, because ਅਸੀਂ ਵੀ ਬਾਹਰ ਆਈਏ, ਲੇਡੀਜ਼ ਵੀ ਬਾਹਰ ਆਉਣ, so very important for them to come out and vote.
ਸੋ ਇਹ ਬੜਾ ਇੰਪੋਰਟੈਂਟ ਹੈ ਜੀ ਸਾਡੇ ਵਾਸਤੇ, ਸਾਰਿਆਂ ਵਾਸਤੇ।
ਲੇਡੀਜ਼ ਕੀ ਗੱਲਾਂ ਕਰਦੀਆਂ ਆਪਣੀਆਂ ਜਿਹੜੀਆਂ ਜਿਹੜੀ
ਲੇਡੀਜ਼ ਦੇ ਦੇਖੋ ਬੇਸਿਕ ਪ੍ਰੋਬਲਮਸ ਹੁੰਦੀਆਂ ਨੇ, ਜਿਸ ਤਰ੍ਹਾਂ ਕੂੜਾ ਹੋ ਗਿਆ, ਗਾਰਬੇਜ ਹੋ ਗਿਆ, ਇਹ ਸਭ ਚੀਜ਼ਾਂ ਬੇਸਿਕ ਪ੍ਰੋਬਲਮ ਨੇ ਤੇ ਇਸ਼ੂਜ਼ ਤੇ ਸਭ ਤੋਂ ਜ਼ਿਆਦਾ ਲੇਡੀਜ਼ ਨੂੰ ਆਉਂਦੇ ਨੇ, ਆਦਮੀ ਦੇ ਕੰਮ ਤੇ ਚਲੇ ਜਾਂਦੇ ਨੇ।
ਹੂੰ
ਸੋ ਅਗੇਨ ਲੇਡੀਜ਼ ਬਾਹਰ ਆਉਣਗੀਆਂ, ਉਹਨਾਂ ਦੇ ਇਸ਼ੂਜ਼ ਵੀ ਬਾਹਰ ਆਉਣਗੇ, ਅਸੀਂ ਉਹਨਾਂ ਨੂੰ ਸੋਲਵ ਕਰਨ ਦੀ ਕੋਸ਼ਿਸ਼ ਕਰਾਂਗੇ। It is a party for everybody. ਇੱਕ ਬੰਦੇ ਦਾ ਲੀਡਰ ਬਣਨ ਦਾ ਇਹ ਮਤਲਬ ਨਹੀਂ ਹੁੰਦਾ ਕਿ ਉਹੀ ਬੰਦਾ ਸਾਰਾ ਕੰਮ ਕਰਾਏਗਾ। It is a group, it is a collective effort. ਜੇ ਲੋਕੀ ਸਾਡੇ ਨਾਲ ਸਮਰਥਨ ਦੇ ਰਹੇ ਨੇ, ਅਸੀਂ ਲੋਕਾਂ ਨਾਲ ਸਮਰਥਨ ਦੇਵਾਂਗੇ।
ਹੂੰ
ਸੋ ਮਿਊਚੁਅਲ ਮਿਊਚੁਅਲ ਜੇ ਅੰਡਰਸਟੈਂਡਿੰਗ ਹੋਏ ਲੋਕਾਂ ਦੀ, ਲੀਡਰ ਨੂੰ ਜੇ ਕੁਰਸੀ ਤੇ ਬਿਠਾਤਾ ਤੇ ਲੀਡਰ ਫਿਰ ਕੰਮ ਕੀ ਕਰੇਗਾ?
ਲਾਈਫ
ਲੀਡਰ ਵਿੱਚ ਰਚ- ਰਚਨਾ ਚਾਹੀਦਾ ਲੋਕਾਂ ਦੇ।
ਲਾਈਫ ਟਾਈਮ ਯਾਦ ਰਹੇਗਾ ਐਕਸਪੀਰੀਅੰਸ।
ਬਿਲਕੁਲ, ਐਬਸੋਲੂਟਲੀ ਜੀ, ਬਿਲਕੁਲ ਬਿਲਕੁਲ ਜੀ। We are very thankful to everybody ਕਿ ਉਹ ਸਾਰੇ ਸਾਡੇ ਸਾਰੇ ਸਮਰਥਨ ਦੇ ਰਹੇ ਨੇ ਜੀ।
ਭਾਜੀ ਦੇ ਹੁਣ ਇਲੈਕਸ਼ਨ 'ਚ ਆਏ ਆ ਨਾ, ਭਾਜੀ ਨੇ ਹੁਣ ਲਈ ਹੈ ਸੀਟ। ਭਾਜੀ ਇੱਥੋਂ ਚਾਰ ਸਾਲ ਹੋ ਗਏ ਆ, ਹਾਲੇ ਉਹਨਾਂ ਨੂੰ ਕੋਈ ਸੀਟ ਨਹੀਂ ਸੀ, ਕੋਈ ਕੁਛ ਨਹੀਂ ਸੀ। ਚਾਰ ਸਾਲ ਤੋਂ ਹਰ ਕਲੋਨੀ ਕਲੋਨੀ ਦੇ ਵਿੱਚ ਹਰ ਇੱਕ ਬੰਦੇ ਨੂੰ ਘਰ ਘਰ ਜਾ ਕੇ ਪੁੱਛਦੇ ਆ ਕਿ ਕਿਸੇ ਨੂੰ ਸੀਵਰੇਜ ਤੇ ਸਾਡੇ ਸੀਵਰੇਜ ਦੀ ਪ੍ਰੋਬਲਮ ਸੀ, ਉਹ ਸੌਟ ਆਊਟ ਕਰਾਈ। ਗਲੀ 'ਚ ਇੱਥੇ ਟਿਊਬਵੈੱਲ ਖਰਾਬ ਸੀ, ਦੋ ਸਾਲ ਤੋਂ ਖਰਾਬ ਹੈ ਭਾਜੀ। ਭਾਜੀ ਆਏ ਆ, ਇੱਕ ਵਾਰੀ ਗਿਆ, ਭਾਜੀ ਨੇ ਸਾਰਾ ਉਹ ਕੰਮ ਕਰਾਇਆ। ਹਰ ਇੱਕ ਜਗ੍ਹਾ ਤੇ ਸਟਰੀਟ ਲਾਈਟ ਲੱਗ ਵੇਖੋ, ਪਹਿਲੇ ਨਹੀਂ ਹੁੰਦੀਆਂ ਸੀ। ਸਾਰਾ ਕੁਝ ਭਾਜੀ ਨੇ ਉਹ ਕਵਰ ਕਰਾਇਆ ਸਾਨੂੰ। ਜਿੱਥੇ ਜਿੱਥੇ ਸਾਨੂੰ ਜਿਸ ਜਿਸ ਚੀਜ਼ ਦੀ ਲੋੜ ਸੀ, ਹਰ ਇੱਕ ਚੀਜ਼ ਪ੍ਰੋਵਾਈਡ ਕਰਾਈ ਹੈ। ਮੈਂ ਕਹਿੰਦਾ ਕਿ ਇੰਨੀ ਦੇਰ ਤੋਂ ਸਾਨੂੰ ਨਹੀਂ ਇਹੋ ਜਿਹਾ ਕੋਈ ਬੰਦਾ ਲੱਭਿਆ ਕਿ ਜਿਹੜਾ ਹਾਲੇ ਉਹਨੂੰ ਕੋਈ ਵੋਟ ਦਾ ਉਹ ਹਾਲੇ ਸੀਟ ਵੀ ਨਹੀਂ ਮਿਲੀ ਜਾਂ ਕੋਈ ਕੀ ਕਹਿੰਦੇ ਕੁਝ ਨਾ ਮਿਲਣ ਦੇ ਬਾਵਜੂਦ ਭਾਈ ਨੇ ਤਿੰਨ ਚਾਰ ਸਾਲ ਹੋ ਗਏ ਆ, ਸਾਨੂੰ ਇੰਨੀ ਕੀ ਸਪੋਰਟ ਕੀਤੀ ਹੈ ਹਰ ਇੱਕ ਕੰਮ ਦੇ ਵਿੱਚ।
ਇਹ ਦੇਖ ਲਓ, ਇਹ ਕਾਲੋਨੀ ਦੇ ਲੋਕ ਬੋਲਦੇ ਆ, ਇਹ ਮਨਦੀਪ ਸਿੰਘ ਮਤਲਬ ਕੋਏ ਕੇ ਵੋਟ ਨਹੀਂ ਹੈਗੇ।
ਹਾਂਜੀ,
ਇਹ ਕਾਲੋਨੀ ਜਿੰਨੇ ਕੰਮ ਮਨਦੀਪ ਨੇ ਕੀਤੇ ਆ, ਉਹ ਬੋਲਦੇ ਆ।
ਨਹੀਂ ਭਾਜੀ, ਮੈਂ ਏਅਰਪੋਰਟ ਰੋਡ ਤੋਂ ਆਇਆ, ਮੇਰਾ ਘਰ ਉਹ ਸਾਹਮਣੇ ਹੈਗਾ, ਮੈਂ ਉੱਥੋਂ ਹੀ ਰਹਿੰਦਾ, ਪਰ ਮੈਂ ਇੱਥੇ ਰਹਿ ਕੇ ਮੈਂ ਵੇਖਿਆ ਕਿ ਭਾਜੀ ਵਰਗਾ ਇੱਥੇ ਕੋਈ, ਇੰਨੀ ਚਿਰ ਹੋ ਗਈ ਸਾਨੂੰ ਇੱਥੇ ਆਂਦੇ, ਇੰਨੇ ਇਲੈਕਸ਼ਨ ਹੋਏ ਆ, ਕਿਸੇ ਨੇ ਵੋ- ਵੋਟਾਂ ਤੋਂ ਪਹਿਲੇ ਕੋਈ ਨਹੀਂ ਕੰਮ ਕਰਾਇਆ। ਵੋਟਾਂ ਤੋਂ ਬਾਅਦ ਚਲੋ ਕਿਸੇ ਨੂੰ ਕਹਿ ਤਾ ਭਾਈ ਸਟਰੀਟ ਲਾਈਟ ਲਵਾ ਦਿਓ, ਮਹੀਨੇ ਦੋ ਮਹੀਨੇ ਬਾਅਦ ਲੱਗ ਜਾਂਦੀ ਸੀ। ਭਾਜੀ ਨੂੰ ਅੱਜ ਕਿਹਾ ਵਾ, ਭਾਈ ਉਹ ਕੂੜਾ ਪਿਆ ਜੇ, ਅੱਜ ਦੇ ਅੱਜ ਹੀ ਘੰਟੇ ਦੋ ਘੰਟੇ ਬਾਅਦ ਉਹ ਤੋਂ ਕੂੜਾ ਚੁੱਕਿਆ ਜਾਂਦਾ ਸੀ। ਸਟਰੀਟ ਲਾਈਟ ਨਹੀਂ ਚੱਕਣ ਦੀ, ਸਟਰੀਟ ਲਾਈਟ ਲਵਾਈਆਂ, ਸਾਡੇ ਖੰਭੇ ਤੱਕ ਚੇਂਜ ਕਰਾ ਕੇ ਦਿੱਤੇ ਭਾਜੀ ਨੇ, ਟਿਊਬਵੈਲ ਤੱਕ ਚੇਂਜ ਕਰਾ ਕੇ ਦਿੱਤਾ ਭਾਜੀ ਨੇ। ਮੈਂ ਕਹਿੰਦਾ ਕਿ ਸਾਰਿਆਂ ਨੂੰ ਮੈਂ ਕਹਿੰਦਾ, ਵਾਰਡ ਨੰਬਰ ਚਾਰ 'ਚ ਜਿੰਨੇ ਵੀ ਵੋਟ ਪਾਣੀ ਹੈ, ਭਾਜੀ ਮਨਦੀਪ ਸਿੰਘ ਜੀ ਨੂੰ ਪਾਓ। ਸਭ ਤੋਂ ਜ਼ਿਆਦਾ ਸਪੋਰਟ ਇਹੀ ਕਰਨਗੇ ਸਾਡੀ ਵਾਰਡ ਨੂੰ, ਹੋਰ ਕੋਈ ਨਹੀਂ ਕਰ ਸਕਦਾ। ਕੋਈ ਵੀ ਲੀਡਰ ਹੋਵੇ, ਜਿੰਨੇ ਮਰਜ਼ੀ ਭਾਵੇਂ ਹੋਣ, ਕੋਈ ਨਹੀਂ ਕਰ ਸਕਦਾ ਭਾਈ ਨੂੰ। ਸਾਰਾ ਹੀ ਸਭ ਤੋਂ ਜ਼ਿਆਦਾ ਕੀਤਾ, ਬਹੁਤ ਮਿਹਨਤ ਕੀਤੀ ਭਾਜੀ ਨੇ।
ਬਹੁਤ ਬਹੁਤ ਮਿਹਨਤ ਕੀਤੀ ਹੈ, ਬਹੁਤ ਮਿਹਨਤ ਕੀਤੀ ਹੈ, ਇਹ 'ਚ ਕੋਈ ਦੋ ਰਾਏ ਨਹੀਂ ਹੈਗੀ। ਬਹੁਤ ਮਿਹਨਤ ਕੀਤੀ ਹੈ, ਉਸ ਵੇਲੇ ਕੀਤੀ ਹੈ ਜਦੋਂ ਕੋਈ ਉਮੀਦ ਨਹੀਂ ਸੀਗੀ ਕਿਸੇ ਨੂੰ ਵੀ।
ਭਾਜੀ ਦੀ ਬਹੁਤ ਮਿਹਨਤ ਹੈ, ਹੱਥ ਨਹੀਂ ਫੜਦਾ ਜੀ,
ਕੌਂਸਲਰ ਨੇ ਵੀ ਉਸ ਵੇਲੇ ਮਿਹਨਤ ਨਹੀਂ ਕੀਤੀ ਜਿੰਨੀ ਕਿ ਇਹਨਾਂ ਨੇ ਕਰਤੀ ਹੈ।
ਕਰਤੀ ਹੈ।
ਇਸ ਲਈ ਅਸੀਂ ਤੇ ਸਾਰਿਆਂ ਨੂੰ ਇਹੋ ਰਿਕੁਐਸਟ ਕਰਦੇ ਹਾਂ ਕਲੋਨੀ ਵਾਲਿਆਂ ਨੂੰ ਵੀ, ਵੈਸੇ ਤੇ ਉਹ ਨਾਲ ਹੀ ਆ ਸਾਡੇ ਸਾਰੇ, ਪਰ ਫਿਰ ਵੀ ਕਰਦੇ ਆ ਵੀ ਮਨਦੀਪ ਸਿੰਘ ਨੂੰ ਵੋਟ ਪਾਉਣ, ਡਾਇਮੰਡ ਨੂੰ ਵੋਟ ਪਾਉਣ, ਡਾਇਮੰਡ ਨੂੰ ਵੋਟ ਪਾਉਣ।
ਹਾਂ, ਮਨਦੀਪ ਸਿੰਘ ਭਾਈ ਬਹੁਤ ਡਾਇਮੰਡ ਨੂੰ ਵੋਟ ਪਾਉਣ।
ਡਾਇਮੰਡ ਕਰ ਲਈ ਹੈ।
ਹਾਂ, ਡਾਇਮੰਡ ਕਰ ਬਿਲਕੁਲ ਡਾਇਮੰਡ।
ਹਾਂਜੀ, ਡਾਇਮੰਡ ਘਰ ਲਈ ਹੈ, ਡਾਇਮੰਡ ਸਾਡੇ ਘਰ ਹੀ ਆ। ਲੋਕਾਂ ਨੂੰ ਹੁਣ ਚਾਹੀਦਾ ਕਿ ਜਿਹਨੂੰ ਜਿਹਨੂੰ ਚਾਹੀਦਾ ਸਾਰੇ ਲੈ ਕੇ ਆਉਣ। ਹੁਣ
ਹੁਣ ਕਾਲੋਨੀ ਵਾਲੇ ਜੌਹਰੀ ਬਣਨ,
ਹੁਣ ਕਾਲੋਨੀ ਵਾਲੇ ਜੋਰੀ ਬਣਨਗੇ।
ਹਾਂਜੀ,
ਹਾਂ।
ਕਾਲੋਨੀ ਵਾਲੇ ਜੌਹਰੀ ਬਣਨ।
ਅੱਛਾ।
ਡਾਇਮੰਡ ਨੂੰ ਪਹਿਚਾਨਣ, ਡਾਇਮੰਡ ਨੂੰ ਪਹਿਚਾਨਣ।
ਡਾਇਮੰਡ ਹੈਗਾ ਸਾਹਮਣੇ, ਹੁਣ ਜੌਹਰੀ ਉਹਨਾਂ ਨੇ ਬਣਨਾ ਹੈ ਤੇ ਸਾਨੂੰ ਸਪੋਰਟ ਕਰਨੀ ਹੈ ਇਸ ਚੀਜ਼ ਦੇ ਵਿੱਚ।
ਠੀਕ।
ਤੇ ਵਿਦਆਊਟ ਪਾਵਰ ਉਹਨਾਂ ਨੇ ਇੰਨਾ ਕੰਮ ਕੀਤਾ, ਤੁਸੀਂ ਇੱਕ ਵਾਰੀ ਪਾਵਰ ਦੇ ਕੇ ਤੇ ਦੇਖੋ, ਫਿਰ ਦੇਖੋ ਕਿ ਕਾਲੋਨੀ ਦਾ ਪੂਰੀ ਵਾਰਡ ਦਾ ਸ਼ਕਲ ਬਦਲ ਜਾਏਗੀ।
ਹਾਂਜੀ ਹਾਂਜੀ ਹਾਂਜੀ, ਐਬਸੋਲੂਟਲੀ ਬਹੁਤ।